ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਭਾਈ ਲਹਿਣਾ ਜੀ ਦਾ ਗੁਰੂ ਜੀ ਨਾਲ ਮਿਲਾਪ। ਪਿਆਰੀ ਸਾਧ ਸੰਗਤ ਜੀਓ, ਭਾਈ ਲਹਿਣਾ ਜੀ ਜੋ ਪਹਿਲਾਂ ਜਵਾਲਾ ਦੇਵੀ ਦੇ ਸ਼ਰਧਾਲੂ ਸਨ ਅਤੇ ਹਰ ਸਾਲ ਉਸ ਦੇ ਦਰਸ਼ਨਾਂ ਦੇ ਲਈ ਯਾਤਰਾ ਉੱਤੇ ਜਾਂਦੇ ਸਨ। ਇੱਕ ਦਿਨ ਤੜਕਸਾਰ ਭਾਈ ਲਹਿਣਾ ਜੀ ਬਾਹਰ ਨੂੰ ਕਿਤੇ ਜਾ ਰਹੇ ਸਨ ਤਾਂ ਉਹਨਾਂ ਦੇ ਕੰਨੀਂ ਭਾਈ ਜੋਧਾ ਜੀ ਵੱਲੋਂ ਗਾਇਨ ਕੀਤੀ ਜਾ ਰਹੀ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ ਧੁਨ ਪਈ। ਬਾਣੀ ਸੁਣ ਕੇ ਮਨ ਨੂੰ ਬੜਾ ਸਕੂਨ ਤੇ ਸ਼ਾਂਤੀ ਮਿਲੀ ਤੇ ਭਾਈ ਜੋਧ ਜੀ ਤੋਂ ਪੁੱਛਿਆ ਕਿ ਇਹ ਤੁਸੀਂ ਕੀ ਪੜ੍ਹ ਰਹੇ ਹੋ ਤੇ ਇਸ ਦਾ ਰਚਨਹਾਰ ਕੌਣ ਹੈ? ਭਾਈ ਜੋਧ ਜੀ ਨੇ ਦੱਸਿਆ ਕਿ ਇਹ ਗੁਰੂ ਨਾਨਕ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਜਪੁਜੀ ਸਾਹਿਬ ਜੀ ਦੀ ਬਾਣੀ ਹੈ। ਗੁਰੂ ਸਾਹਿਬ ਜੀ ਦੀ ਸ਼ੋਭਾ ਬਾਰੇ ਜਾਣ ਕੇ ਭਾਈ ਲਹਿਣਾ ਜੀ ਨੇ ਮਨ ਬਣਾ ਲਿਆ ਕਿ ਇਸ ਵਾਰੀ ਜਥੇ ਨਾਲ ਵੈਸ਼ਨੋ ਦੇਵੀ ਦੀ ਯਾਤਰਾ ਉੱਤੇ ਜਾਣ ਸਮੇਂ ਗੁਰੂ ਸਾਹਿਬ ਜੀ ਦੀ ਸ਼ੋਭਾ ਬਾਰੇ ਜਾਣ ਕੇ ਭਾਈ ਲਹਿਣਾ ਜੀ ਨੇ ਮਨ ਬਣਾ ਲਿਆ ਕਿ ਇਸ ਵਾਰੀ ਜਥੇ ਨਾਲ ਵੈਸ਼ਨੋ ਦੇਵੀ ਦੀ ਯਾਤਰਾ ਉੱਤੇ ਜਾਣ ਸਮੇਂ ਕਰਤਾਰਪੁਰ ਰੁਕ ਕੇ guru nanak dev ji ਦੇ ਦਰਸ਼ਨ ਜ਼ਰੂਰ ਕਰਨ ਜਾਵਾਂਗਾ। ਕੁਝ ਸਮੇਂ ਬਾਅਦ ਜਦੋਂ ਉਹ ਆਪਣੇ ਸੰਗੀਆਂ ਨਾਲ ਦੇਵੀ ਦੇ ਦਰਸ਼ਨਾਂ ਲਈ ਯਾਤਰਾ ਉੱਤੇ ਗਏ ਤਾਂ ਕਰਤਾਰਪੁਰ ਤੋਂ 8 ਮੀਲ ਦੀ ਦੂਰੀ ਉੱਤੇ ਪੜਾਅ ਕੀਤਾ। ਸਾਥੀਆਂ ਨੂੰ ਰਾਤ ਵਿਸ਼ਰਾਮ ਕਰਨ ਲਈ ਛੱਡ ਕੇ ਆਪ ਘੋੜੇ ਉੱਤੇ ਸਵਾਰ ਹੋ ਕੇ guru nanak dev ji ਦੇ ਦਰਸ਼ਨ ਕਰਨ ਨੂੰ ਤੁਰ ਪਏ। ਉੱਧਰੋਂ ਉਸੇ ਸਮੇਂ ਭਵਿੱਖ ਦੇ ਗਿਆਤਾ guru nanak dev ji ਆਪਣੀ ਗੱਦੀ ਦੇ ਅਗਲੇ ਵਾਰਿਸ ਭਾਈ ਲਹਿਣਾ ਜੀ ਨੂੰ ਲੈਣ ਲਈ ਅਗਲੇ ਵਾਂਢੀ ਪੈਦਲ ਚੱਲ ਪਏ। ਰਸਤੇ ਵਿੱਚ ਮਿਲਾਪ ਹੋ ਗਿਆ। ਪਹਿਲਾਂ ਕਦੇ guru nanak dev ji ਦੇ ਦਰਸ਼ਨ ਨਾ ਕੀਤੇ ਹੋਣ ਕਾਰਨ ਭਾਈ ਲਹਿਣਾ ਜੀ guru nanak dev ji ਨੂੰ ਹੀ guru nanak dev ji ਦੀ ਧਰਮਸ਼ਾਲਾ ਦਾ ਪਤਾ ਪੁੱਛਦੇ ਹਨ। guru nanak dev ji ਘੋੜੇ ਦੀ ਲਗਾਮ ਫੜ ਕੇ ਪਿੱਛੇ ਪਿੱਛੇ ਆਉਣ ਲਈ ਕਹਿੰਦੇ ਹਨ ਤੇ ਧਰਮਸ਼ਾਲਾ ਲੈ ਜਾਂਦੇ ਹਨ। ਉੱਥੇ ਪਹੁੰਚ ਕੇ ਘੋੜਾ ਬਾਹਰ ਕਿਲੇ ਨਾਲ ਬੰਨ੍ਹ ਕੇ ਅੰਦਰ ਜਾਣ ਲਈ ਇਸ਼ਾਰਾ ਕਰਦੇ ਹਨ ਤੇ ਕਹਿੰਦੇ ਹਨ ਕਿ ਤੁਹਾਨੂੰ ਉੱਥੇ ਗੁਰੂ ਨਾਨਕ ਸਾਹਿਬ ਜੀ ਮਿਲਣਗੇ। ਜਦੋਂ ਭਾਈ ਲਹਿਣਾ ਜੀ ਘੋੜਾ ਬੰਨ੍ਹ ਰਹੇ ਸਨ ਤਾਂ guru nanak dev ji ਹੋਰ ਰਸਤੇ ਤਾਣੀ ਆਪਣੇ ਸਿੰਘਾਸਨ ਉੱਤੇ ਜਾ ਬਿਰਾਜਦੇ ਹਨ। ਭਾਈ ਲਹਿਣਾ ਜੀ ਸਤਿਕਾਰ ਸਹਿਤ ਹੱਥ ਜੋੜ ਕੇ ਸਿਰ ਝੁਕਾ ਕੇ guru nanak dev ji ਦੇ ਚਰਨਾਂ ਉੱਤੇ ਜਾ ਨਮਸਕਾਰ ਕਰਦੇ ਹਨ ਅਤੇ ਜਦੋਂ ਮੱਥਾ ਟੇਕ ਕੇ guru nanak dev ji ਦੇ ਚਿਹਰੇ ਵੱਲ ਤੱਕਦੇ ਹਨ ਤਾਂ ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਹੀਂ ਰਹਿੰਦੀ ਕਿ ਇਹ ਤਾਂ ਉਹੀ ਬਾਬਾ ਹੈ ਜੋ ਘੋੜੇ ਦੀ ਲਗਾਮ ਫੜ ਕੇ ਉਸ ਨੂੰ ਇੱਥੇ ਲੈ ਕੇ ਆਇਆ ਹੈ। ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਹਨ। ਇਹ ਦੇਖ ਕੇ guru nanak dev ji ਭਾਈ ਲਹਿਣਾ ਜੀ ਨੂੰ ਪੁੱਛਦੇ ਹਨ, ਕੀ ਗੱਲ ਪੁਰਖਾ, ਕੋਈ ਪਰੇਸ਼ਾਨੀ ਹੈ? ਭਾਈ ਲਹਿਣਾ ਜੀ ਅੱਗੋਂ ਕਹਿੰਦੇ ਹਨ ਕਿ ਮੇਰੇ ਤੋਂ ਬਹੁਤ ਵੱਡੀ ਗੁਸਤਾਖੀ ਹੋਈ ਹੈ। ਮੈਂ ਘੋੜੇ ਉੱਤੇ ਸਵਾਰ ਹੋ ਕੇ ਆਇਆ ਤੇ ਆਪ ਜੀ ਪੈਦਲ ਚੱਲ ਕੇ ਆਏ। ਗੁਰੂ ਸਾਹਿਬ ਜੀ ਨੇ ਪੁੱਛਿਆ, ਪੁਰਖਾ ਤੇਰਾ ਨਾਮ ਕੀ ਹੈ? ਭਾਈ ਲਹਿਣਾ ਜੀ ਜਵਾਬ ਦਿੰਦੇ ਹਨ ਕਿ ਮੇਰਾ ਨਾਮ ਲਹਿਣਾ ਹੈ। ਤਾਂ ਗੁਰੂ ਸਾਹਿਬ ਜੀ ਅੱਗੋਂ ਭਵਿੱਖਤ ਬਚਨ ਕਰਦਿਆਂ ਫਰਮਾਉਂਦੇ ਹਨ, ਕੋਈ ਨਾ ਪੁਰਖਾ, ਤੇਰਾ ਨਾਮ ਹੈ ਲੈਣਾ, ਭਾਵ ਤੂੰ ਸਾਡੇ ਤੋਂ ਕੁਝ ਲੈਣਾ ਹੈ ਤੇ ਅਸੀਂ ਤੈਨੂੰ ਕੁਝ ਦੇਣਾ ਹੈ ਅਤੇ ਜੋ ਲੈਣਦਾਰ ਹੁੰਦੇ ਹਨ ਉਹ ਘੋੜਿਆਂ ਉੱਤੇ ਚੜ੍ਹ ਕੇ ਹੀ ਆਉਂਦੇ ਹਨ।
ਭਾਵੇਂ ਉਸ ਸਮੇਂ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਇਹਨਾਂ ਭਵਿੱਖਤ ਬਚਨਾਂ ਨੂੰ ਸਮਝ ਨਾ ਸਕੇ, ਪਰ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਕੇ ਉਹਨਾਂ ਨੂੰ ਬੜੀ ਆਤਮਿਕ ਆਨੰਦ ਤੇ ਸ਼ਾਂਤੀ ਪ੍ਰਾਪਤ ਹੋਈ ਤੇ ਆਪਣਾ ਆਪਾ ਗੁਰੂ ਨਾਨਕ ਸਾਹਿਬ ਜੀ ਅੱਗੇ ਸਮਰਪਿਤ ਕਰ ਦਿੱਤਾ। guru nanak dev ji ਦੇ ਦਰਸ਼ਨ ਕਰਨ ਤੋਂ ਬਾਅਦ ਭਾਈ ਲਹਿਣਾ ਜੀ ਨੂੰ ਉਸ ਆਤਮਿਕ ਆਨੰਦ ਦੀ ਪ੍ਰਾਪਤੀ ਹੋ ਗਈ, ਜਿਸ ਦੀ ਭਾਲ ਦੇ ਵਿੱਚ ਉਹ ਥਾਂ-ਥਾਂ ਉੱਤੇ ਭਟਕਦੇ ਰਹਿੰਦੇ ਸਨ। ਸੋ ਉਹਨਾਂ ਨੇ ਆਪਣਾ ਆਪਾ ਗੁਰੂ ਜੀ ਨੂੰ ਪੂਰੀ ਤਰ੍ਹਾਂ ਸਮਰਪਿਤ ਕਰ ਦਿੱਤਾ ਅਤੇ ਹਮੇਸ਼ਾ ਲਈ ਉਹਨਾਂ ਦੇ ਹੀ ਹੋ ਕੇ ਰਹਿ ਗਏ। ਭਾਈ ਲਹਿਣਾ ਜੀ ਨੇ ਆਪਣੇ ਬਾਕੀਆਂ ਸਾਥੀਆਂ ਨੂੰ ਦੇਵੀ ਦੇ ਯਾਤਰਾ ਉੱਤੇ ਜਾਣ ਲਈ ਕਹਿ ਦਿੱਤਾ ਤੇ ਆਪ ਉੱਥੇ ਹੀ ਰੁਕਣ ਦਾ ਮਨ ਬਣਾ ਲਿਆ। ਸਾਥੀ ਭਾਈ ਲਹਿਣਾ ਜੀ ਨੂੰ ਜਵਾਲਾਮੁਖੀ ਦੀ ਯਾਤਰਾ ਉੱਤੇ ਨਾਲ ਜਾਣ ਲਈ ਮਜਬੂਰ ਕਰਨ ਲੱਗੇ ਤਾਂ ਭਾਈ ਲਹਿਣਾ ਜੀ ਨੇ ਕਿਹਾ ਕਿ ਮੈਨੂੰ ਜਿਸ ਦੀ ਭਾਲ ਸੀ, ਉਹ ਆਤਮਿਕ ਆਨੰਦ ਤੇ ਸ਼ਾਂਤੀ ਮੈਨੂੰ ਮਿਲ ਗਈ ਹੈ, ਹੁਣ ਮੈਂ ਹੋਰ ਕਿਤੇ ਨਹੀਂ ਜਾਵਾਂਗਾ। ਭਾਈ ਲਹਿਣਾ ਜੀ ਦਾ ਇਹ ਜਵਾਬ ਸੁਣ ਕੇ ਬਾਕੀ ਸਾਰਾ ਜਥਾ ਦੇਵੀ ਦੇ ਦਰਸ਼ਨਾਂ ਨੂੰ ਰਵਾਨਾ ਹੋ ਗਿਆ ਤੇ ਭਾਈ ਲਹਿਣਾ ਜੀ ਕਰਤਾਰਪੁਰ ਹੀ ਟਿਕੇ ਰਹੇ। ਇੱਕ ਦਿਨ ਭਾਈ ਲਹਿਣਾ ਜੀ ਨੇ ਦੇਖਿਆ ਕਿ ਅੱਧੀ ਰਾਤ ਨੂੰ ਕੋਈ ਇਸਤਰੀ ਲਾਲ ਕੱਪੜੇ ਪਾਈ ਧਰਮਸ਼ਾਲਾ ਦੇ ਵਿੱਚ ਝਾੜੂ ਦੀ ਸੇਵਾ ਕਰ ਰਹੀ ਹੈ। ਭਾਈ ਲਹਿਣਾ ਜੀ ਨੇ ਉਸ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ? ਉਸ ਨੇ ਅੱਗੋਂ ਜਵਾਬ ਦਿੱਤਾ, ਮੈਂ ਉਹੀ ਹਾਂ ਜਿਸ ਦੇ ਦਰਸ਼ਨਾਂ ਲਈ ਤੂੰ ਹਰ ਸਾਲ ਜਥਾ ਲੈ ਕੇ ਪਹਾੜਾਂ ਉੱਤੇ ਜਾਂਦਾ ਹੈ। ਇਹ ਸੁਣ ਕੇ ਭਾਈ ਲਹਿਣਾ ਜੀ ਦੀ ਕੋਈ ਹੈਰਾਨੀ ਦੀ ਹੱਦ ਨਾ ਰਹੀ ਤੇ ਅਗਲਾ ਸਵਾਲ ਕੀਤਾ ਕਿ ਤੁਸੀਂ ਇੱਥੇ ਕਿਵੇਂ ਆਏ? ਤਾਂ ਅੱਗੋਂ ਜਵਾਬ ਮਿਲਿਆ, ਇਹ ਉਹੀ ਦਰ ਹੈ ਜਿੱਥੋਂ ਮੈਂ ਦਾਤਾਂ ਲੈ ਕੇ ਅੱਗੇ ਆਪਣੇ ਭਗਤਾਂ ਨੂੰ ਵੰਡਦੀ ਹਾਂ। ਇਹ ਉਹ ਦਰ ਹੈ ਜਿੱਥੋਂ ਲੋਕ ਪਰਲੋਕ ਦੇ ਸਭ ਤਰ੍ਹਾਂ ਦੇ ਸੁੱਖ ਪ੍ਰਾਪਤ ਹੁੰਦੇ ਹਨ। ਸੱਚੀ ਭਾਵਨਾ ਨਾਲ ਮੂੰਹੋਂ ਮੰਗੀਆਂ ਦਾਤਾਂ ਮਿਲਦੀਆਂ ਹਨ। ਇਸ ਕੌਤਕ ਤੋਂ ਬਾਅਦ ਭਾਈ ਲਹਿਣਾ ਜੀ ਦੀ ਸ਼ਰਧਾ ਗੁਰੂ ਨਾਨਕ ਸਾਹਿਬ ਜੀ ਦੇ ਵਿੱਚ ਹੋਰ ਵੀ ਪਰਪੱਕ ਹੋ ਗਈ ਤੇ ਉਹਨਾਂ ਨੇ guru nanak dev ji ਨੂੰ ਆਪਣਾ ਆਪਾ ਪੂਰੀ ਤਰ੍ਹਾਂ ਸਮਰਪਣ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।